ਆ ਜਿਹੜੇ ਵੀਰੇ ਬਿਮਾਰ ਕਬੂਤਰ ਨੇ ਆਪਣੇ ਨਾ, ਤੇ ਇਹਨਾਂ ਵਾਸਤੇ ਇੱਕ ਗੋਲੀ ਦੱਸੀ ਤੀ ਵੀਰ ਨੇ, ਉਹ ਲਿਆਂਦੀ ਤੀ ਆਪਾਂ ਨੇ। ਆਹ ਦੇਖੋ, ਇਹਦਾ ਨਾਂ ਹੈਗਾ ਨਿਊਰੋਵਿਰੋਨ, ਲਾਲ ਜਿਹੀਆਂ ਗੋਲੀਆਂ ਨੇ ਇਹ। ਤੇ ਉਹ ਬਾਈ ਕਹਿੰਦਾ ਵੀ ਇਹਦੇ ਨਾਲ ਫਰਕ ਪੈ ਜਾਊਗਾ। ਹੁਣ ਦੇਖਦੇ ਆ ਵੀਰੇ ਇਹਨਾਂ ਨੂੰ ਦੇ ਕੇ ਆਪਾਂ ਇਹ। ਉਹ ਕਹਿੰਦਾ ਵੀ ਇੱਕ ਕਬੂਤਰ ਨੂੰ ਇੱਕ ਗੋਲੀ ਦੇਣੀ ਆ, ਬਾਕੀ ਕਈ ਵਾਰਾਂ ਦੀ ਅੱਡ ਅੱਡ ਡੋਜ਼ ਹੁੰਦੀ ਹੈਗੀ। ਤੇ ਪਹਿਲਾਂ ਇੱਕ ਹੋਰ ਦਿੱਤੀ ਤੀ ਵੀਰੇ ਆਪਾਂ ਨੇ ਗੋਲੀ, ਉਹਦੇ ਨਾਲ ਤਾਂ ਪਿਆ ਨਹੀਂ ਫਰਕ। ਤੇ ਆਹ ਬਾਈ ਨੇ ਇੱਕ ਕਮੈਂਟ ਕਰਿਆ ਸੀਗਾ, ਮੈਂ ਗੱਲ ਕਰੀ ਸੀ ਉਹਨਾਂ ਨਾਲ, ਤੇ ਉਹ ਕਹਿੰਦਾ ਬਈ ਸੌ ਪਰਸੈਂਟ ਪੱਕਾ ਇਲਾਜ ਹੈਗਾ ਇਹਦਾ, ਵੀ ਆਹ ਗੋਲੀ ਦੇ ਕੇ ਦੇਖੋ। ਹੁਣ ਦੇਖਦੇ ਆ ਵੀਰੇ ਇਹ ਗੋਲੀ ਦੇ ਕੇ। ਤੇ ਇੱਕ ਕਬੂਤਰ ਨੂੰ ਇੱਕ ਗੋਲੀ ਦੇਣੀ ਆ ਇੱਕ ਦਿਨ 'ਚ ਇਹ। ਤੇ ਆਪਣੇ ਲਵੇ ਪੰਜ ਕਬੂਤਰ ਨੇ, ਉਹਨਾਂ ਨੂੰ ਦੇਖਦੇ ਆ ਵੀ ਇਲਾਜ ਵੀ ਠੀਕ ਹੁੰਦਾ ਉਹਨਾਂ ਦਾ। ਇਹ ਨਿਊਰੋਵਿਰੋਨ, ਨਿਊਰੋਵਿਰੋਨ ਇਹਦਾ ਨਾਮ। ਤੇ ਪਹਿਲਾਂ ਤਾਂ ਕਰੋ ਬਾਈ ਸ਼ੌਂਕ ਆ ਜੋੜੇ ਦਾ ਨਾ, ਤੁਹਾਨੂੰ ਕਰਾਉਣੇ ਆ ਸ਼ੌਂਕ। ਚਿੱਟੀਆਂ ਅੱਖਾਂ ਦਾ ਕਬੂਤਰ ਵੀਰੇ ਮੌਜਾ, ਤੇ ਕਾਲੀਆਂ ਅੱਖਾਂ ਦੀ ਮਦੀਨ। ਇਹ ਦੋਹੇ ਕਬੂਤਰ ਵੀਰੇ ਘੁੰਮਣੀ 'ਚ ਪਏ ਹੋਇਆ। ਤੇ ਜਿਵੇਂ ਆਪਾਂ ਪਹਿਲਾਂ ਵੀਡੀਓ ਪਾਈ ਸੀ ਹਨਾ, ਆਪਣੇ ਚਾਰ ਪੰਜ ਕਬੂਤਰ ਬਿਮਾਰ ਹੋ ਗਏ ਤੇ ਉਹਨਾਂ ਵਿੱਚ ਦੋ ਕਬੂਤਰ ਇਹ ਨੇ ਬਾਈ। ਤੇ ਆਹ ਤਾਂ ਠੀਕ ਆ ਜੀ ਕਬੂਤਰ ਆਪਣਾ, ਚਿੱਟੀਆਂ ਅੱਖਾਂ ਦਾ ਹੋ ਗਿਆ ਸੀ ਵੀਰੇ ਠੀਕ, ਇਹਦਾ ਘੱਟ ਸੀ। ਤੇ ਇੱਕ ਆਹ ਕਬੂਤਰੀ ਵੀਰੇ ਬਾਹਲੀ ਘੁੰਮਦੀ ਆ ਇਹ ਮਤਲਬ। ਤੇ ਆਪਾਂ ਨੇ ਵੀਡੀਓ ਪਾਈ ਸੀ ਇੱਕ ਵੀ ਜੇ ਕਿਸੇ ਵੀਰ ਨੂੰ ਨਾ ਪਤਾ ਵੀਰੇ ਕੋਈ ਹਨਾ ਵੀ ਗਰਦਨ ਸਿੱਧੀ ਹੋ ਜੇ ਇਹਨਾਂ ਦੀ, ਕੋਈ ਗੋਲੀ ਗੋਲੀ ਦੱਸ ਦੇ। ਤੇ ਇੱਕ ਬਾਈ ਨੇ ਬਾਈ ਕਰਿਆ ਸੀ ਕਮੈਂਟ, ਤੇ ਆਪਾਂ ਨੂੰ ਫੋਨ ਵੀ ਕਰਿਆ ਸੀਗਾ, ਤੇ ਉਹ ਬਾਈ ਨੇ ਇੱਕ ਗੋਲੀ ਦੱਸੀ ਤੇ ਵੀਰੇ ਆਪਾਂ ਨੂੰ, ਤੇ ਆਪਾਂ ਉਹ ਸ਼ਹਿਰੋਂ ਲੈ ਆਏ ਆ। ਤੇ ਆਹ ਸੀ ਵੀਰੇ ਉਹ ਗੋਲੀ, ਤੇ ਨਿਊਰੋਵਿਰੋਨ ਤੇ ਚਾਲੀ ਦੀ ਲਾਲ ਜਿਹੀਆਂ ਗੋਲੀਆਂ ਨੇ ਵੀਰੇ ਇਹ। ਤੇ ਉਹ ਕਹਿੰਦਾ ਬਾਈ ਕਹਿੰਦਾ ਵੀ ਹਨਾ ਸੌ ਪਰਸੈਂਟ ਪੱਕਾ ਇਲਾਜ ਆ ਵੀਰੇ ਇਹਨਾਂ ਦਾ, ਵੀ ਜਿਹੜੇ ਕਬੂਤਰ ਗਰਦਨ ਘੁਮਾਉਂਦੇ ਆ ਨਾ ਘੁੰਮਣੀ ਤੋਂ ਬਾਅਦ, ਜਿਹੜੇ ਘੁਮਾਈ ਜਾਂਦੇ ਹੁੰਦੇ ਆ ਨਾ, ਸਿੱਧੇ ਨਹੀਂ ਹੁੰਦੇ, ਦਾਣੇ ਨਹੀਂ ਵੀਰੇ ਇਹਨਾਂ ਤੋਂ ਖਾਧੇ ਜਾਂਦੇ ਆ ਨਾ, ਵੀ ਇੱਕ ਗੋਲੀ ਇੱਕ ਦਿਨ 'ਚ ਦੇਣੀ ਆ ਇਹ ਕਬੂਤਰ ਨੂੰ। ਤੇ ਇਹ ਆਪਾਂ ਵੀਰੇ ਲਿਆਂਦੀ ਤੀ ਗੋਲੀ ਸ਼ਹਿਰੋਂ, ਤੇ ਹੁਣ ਇਹਨਾਂ ਨੂੰ ਬਾਈ ਦੇਵਾਂਗੇ ਇਹ। ਤੇ ਦੋ ਕਬੂਤਰ ਬਾਈ ਆਪਣੇ ਉੱਧਰ ਨੇ। ਜਿਹੜੀ ਆਹ ਕਬੂਤਰੀ ਆ ਬਾਈ ਕਾਲੀਆਂ ਅੱਖਾਂ ਵਾਲੀ ਹੈ ਨਾ, ਇਹ ਤਾਂ ਵੀਰੇ ਬਾਹਲਾ ਬੁਰਾ ਹਾਲ ਆ ਕਬੂਤਰੀ ਦਾ ਨਾ, ਬਾਹਲਾ ਗਰਦਨ ਘੁਮਾਉਂਦੀ ਆ। ਤੇ ਜੇ ਮੈਂ ਇਹੀ ਵੀਡੀਓ ਵੀਰੇ ਬਣਾਉਣ ਦਾ ਮਕਸਦ ਇਹੀ ਆ ਵੀ ਮੈਂ ਪੁੱਛਣਾ ਚਾਹੁੰਦਾ ਵੀ ਕੋਈ ਹੋਰ ਗੋਲੀ ਹੋਵੇ ਨਾ ਤਾਂ ਕੋਈ, ਜਾਂ ਕੋਈ ਹੋਰ ਇਲਾਜ ਹੋਵੇ ਦੇਸੀ ਇਲਾਜ ਤਾਂ ਦੱਸਿਓ ਬਾਈ ਬਣ ਕੇ ਹਨਾ, ਤਾਂ ਕਿ ਇਹਨਾਂ ਵਿਚਾਰਿਆਂ ਦੀ ਗਰਦਨ ਵੀਰੇ ਸਿੱਧੀ ਹੋ ਜੇ। ਆਹ ਚਿੱਟੀ ਆਹ ਤਾਂ ਹਜੇ ਕਬੂਤਰ ਠੀਕ ਆ ਆਪਣਾ। ਆਹ ਕਬੂਤਰ ਫੇਰ ਨਿਕਲੂਗਾ, ਹਾਂ ਬੰਦ ਕਰ ਦੇ ਇਹਨੂੰ। ਤੇ ਆਹ ਵੀਰੇ ਉਹ ਗੋਲੀ ਲਾਲ ਰੰਗ ਦੀ, ਲਾਲ ਜਿਹੇ ਰੰਗ ਦੀ ਆ ਇਹ। ਤੇ ਇਹ ਦੇਣ ਲੱਗਾ ਆਪਾਂ ਕਬੂਤਰੀ ਨੂੰ ਆਪਣੀ ਕਾਲੀਆਂ ਅੱਖਾਂ ਵਾਲੀ ਨੂੰ।
ਠੀਕ ਹੈ। ਇਹ ਇੱਕ ਬਾਈ ਕਹਿੰਦਾ ਵੀ ਹਫਤਾ ਦੇਣੀ ਹੈਗੀ ਤੇ ਉਹਦੇ ਨਾਲ ਲੋਟ ਹੋ ਜੂਗੀ। ਤੇ ਇਹ ਗਰਦਨ ਬਹੁਤ ਘੁਮਾਉਂਦੀ ਆ ਬਈ, ਆਹ ਦੇਖੋ ਐਂ ਘੁਮਾਉਣ ਲੱਗ ਜਾਂਦੀ ਆ ਵਿਚਾਰੀ ਗਰਦਨ। ਦਾਣੇ ਵੀ ਨਹੀਂ ਇਹਦੇ ਤਾਂ ਵਿਚਾਰੀ ਤੋਂ ਖਾਦੇ ਜਾਂਦੇ ਢੰਗ ਨਾਲ। ਤਾਂ ਹੀ ਵੀਰੇ ਵੀਡੀਓ ਪਾਈ ਹੋਈ ਆਪਾਂ ਨੇ ਵੀ ਜੇ ਕਿਸੇ ਵੀਰ ਭਾਈ ਨੂੰ ਨਾ ਹੋਰ ਪਤਾ ਇਲਾਜ ਵੀ ਛੇਤੀ ਲੋਟ ਹੋ ਜੇ। ਤੇ ਇੱਕ ਬਾਈ ਤੋਂ ਪਹਿਲਾਂ ਪੁੱਛਿਆ ਸੀ, ਉਹ ਕਹਿੰਦਾ ਵੀ ਛੇ ਮਹੀਨੇ ਜਾਂ ਸਾਲ ਲੱਗਦਾ ਹੁੰਦਾ ਗਾ। ਤੇ ਪਰ ਆਹ ਬਾਈ ਕਹਿੰਦਾ ਗੋਲੀ ਨਾਲ ਵੀ ਦਸ ਪੰਦਰਾਂ ਦਿਨਾਂ ਤੱਕ ਵੀਰੇ ਲੋਟ ਹੋ ਜੂਗੀ। ਦੇਖਦੇ ਹਾਂ ਹੁਣ, ਆਪਣੇ ਗੋਲੀ ਦਿੱਤੀ ਆ ਵੀਰੇ, ਅੱਜ ਪਹਿਲਾ ਦਿਨ ਤੀ ਇਹਦਾ। ਇੱਕ ਤਾਂ ਇਹ ਵੀ ਆਪਣੀ ਮੇਨ ਕਬੂਤਰੀ ਆ, ਬਾਕੀ ਉਹ ਕਬੂਤਰਾਂ ਨੂੰ ਵੀ ਆਪਾਂ ਦਵਾਂਗੇ। ਜਿਹੜੇ ਤਿੰਨ ਕਬੂਤਰ ਨੇ ਆਪਣੇ, ਉਹ ਵੀ ਬਹੁਤ ਗਰਦਨ ਘੁਮਾਉਂਦੇ ਆ। ਇੱਕ ਵੀਰੇ ਆਤੀ ਆਪਣਾ ਕਬੂਤਰ ਨਾ ਜਿਹੜਾ ਤੁਹਾਨੂੰ ਦਿਖਾਇਆ ਤੀ, ਸ਼ੌਂਕ ਰਿਹਾ ਤੀ, ਚਿੱਟੀਆਂ ਅੱਖਾਂ ਤੇ ਕਾਲੀ ਨੋਕ। ਇਹਨੂੰ ਪਹਿਲਾਂ ਹੋ ਗਈ ਤੀ ਮਤਲਬ ਧੁੱਪੇ ਪਾ ਕੇ ਰੱਖਿਆ ਤੀ ਬਾਈ ਇਹ। ਇਹ ਵੀਹ ਦਿਨਾਂ ਵਾਂਗੂ ਧੁੱਪੇ ਪਾ ਕੇ ਰੱਖਿਆ ਤੀ, ਬਹੁਤ ਫਰਕ ਪਾਤਾ ਵੀਰੇ। ਤੇ ਪਹਿਲਾਂ ਜ਼ਿਆਦਾ ਘੁਮਾਉਂਦਾ ਸੀਗਾ, ਹੁਣ ਤਾਂ ਇਹ ਮਤਲਬ ਇਹ ਜਮੀ ਮਾੜੀ ਮੋਟੀ, ਹੁਣ ਤਾਂ ਇਹ ਆਂਡੇ ਰਖਾਉਣ ਲੱਗ ਗਿਆ। ਪਰ ਉਹ ਕਬੂਤਰੀਆਂ ਕਬੂਤਰੀ ਦਾ ਤੇ ਵੀਰੇ ਉਹ ਤਿੰਨ ਕਬੂਤਰਾਂ ਦਾ ਬੜਾ ਬੁਰਾ ਹਾਲ ਹੈਗਾ। ਤੇ ਇਹਨੂੰ ਮਹਾਂ ਗੋਲੀ ਦੇ ਦਿੰਦੇ ਆ ਨਾ ਵੀ ਠੀਕ ਹੋ ਜੂ ਇਹ ਵੀ, ਉਹਨਾਂ ਨੂੰ ਤਾਂ ਦੇਣੀ ਓ ਹੈਗੀ। ਉਹੀ ਗੋਲੀ ਆ ਵੀਰੇ ਲਾਲ ਇਹ। ਦੇ ਲੈ। ਤੇ ਇੱਕ ਵੀਰੇ ਵੀਡੀਓ ਨੂੰ ਕਰ ਲਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਲੌਗ ਲੈ ਕੇ ਆਇਆ ਕਰਾਂਗੇ ਵੀਰੇ ਆਪਾਂ। ਤੇ ਆਪਣਾ ਇਹ ਨਹੀਂ ਹੈਗਾ ਵੀਰੇ ਵੀ ਆਪਾਂ ਨਾ ਇਹਨਾਂ ਨੂੰ ਵਿੱਚ ਲੈ ਕੇ ਆਉਣੇ ਆਂਗੇ ਵੀ ਕੋਈ ਵਿਊ ਭਾਲਦਾ ਗਾ। ਤੇ ਬਸ ਆਪਣਾ ਤਾਂ ਵੀਰੇ ਮਕਸਦ ਇਹੀ ਹੈਗਾ ਨਾ ਵੀ ਇਹ ਯਾਰ ਕਬੂਤਰ ਲੋਟ ਹੋ ਜਾਣ ਜਿਹੜੇ ਆਪਣੇ ਪੰਜ ਕਬੂਤਰ ਨੇ। ਤੇ ਬਾਈ ਦਾ ਉਹਦਾ ਧੰਨਵਾਦ ਜਿਹੜੇ ਨੇ ਦੱਸਿਆ ਸੀ ਆਪਾਂ ਨੂੰ ਵੀ ਟੀਕਾ ਲਾਇਆ ਸੀਗਾ, ਆਪਣੇ ਬਿਮਾਰੀ ਰੁਕ ਗਈ ਹਨਾ। ਤੇ ਬਸ ਆਹ ਪੰਜ ਕਬੂਤਰ ਨੇ ਵੀਰੇ ਜਿਹੜੇ ਆਪਣੇ ਜ਼ਿਆਦਾ ਬਿਮਾਰ ਨੇ, ਬਾਈ ਬਣ ਕੇ ਇਹਨਾਂ ਦਾ ਇਲਾਜ ਦੱਸ ਦਿਓ ਬਾਈ।